ਲੈ ਭਰਾਵਾ, ਕੁੜੀ ਵਾਲਿਆਂ ਨੇ ਤਾਂ ਕਰਤੀ ਹਾਂ, ਉਹ ਤਾਂ ਮੇਰੇ ਸਾਲੇ ਦੀ ਇਹਦੀ ਸ਼ਕਲ ਕਾਰਨੀ ਵਾਲੇ ਤੋੜੇ ਵਰਗੀ ਸੀ। ਹੂੰ ਕੁੜੀ ਤਾਂ ਮਿਲ ਜੂ ਫੁੱਲ ਵਰਗੀ। ਕਰਦੇ ਆਂ ਗੱਲ ਢੋਲਕੀ ਸਿਰੇ ਜੇ ਨਾਲ ਜਾ ਕੇ। ਉਹ ਕਾਕਾ ਸਿਆ ਓਏ, ਕਤੀੜ ਬੰਨ ਰੱਖਿਆ ਭਾਣੇ ਦਾ, ਕੱਲੀ ਪੂਛ ਹੀ ਹਿਲਾਈ ਜਾਂਦਾ।
ਓਏ ਆ ਜਾ ਆ ਜਾ ਚੰਦ, ਉੱਪਰ ਆ ਜਾ, ਤਾਂ ਹੀ ਆਵਾਂ।
ਪੌੜੀਆਂ ਮੇਰੇ ਸਾਲੇ ਦੀਆਂ ਟੁੱਟੀਆਂ ਪਈਆਂ ਨੇਗੀਆਂ। ਉਹ ਜਿਹੜੀ ਨਵੀਂ ਫੁੱਲ ਵਰਗੀ ਆ, ਉਹ ਮੈਨੂੰ ਲੱਗਦਾ ਉਹਦਾ ਚੂਲਾ ਤੜਾਊਗਾ। ਇਹ ਢਿੱਡਲ ਜਾਂ ਤਾਹਾਂ ਪਿਆਗਾ, ਉੱਤੇ ਫਰਸ਼ ਲਾਈ ਨਹੀਂ ਹੈ। ਉਹ ਕਾਕਾ ਸਿਆ, ਵਧਾਈਆਂ ਵੀ ਤੈਨੂੰ, ਵਧਾਈਆਂ ਬਾਈ, ਕੰਮ ਕਰਤਾ ਤੇਰਾ ਜਮਾ ਕਰਤਾ।
ਓਏ ਆ ਚੰਦ, ਵਧਾਈਆਂ ਕਾਹਦੀਆਂ ਕਰਾ ਚੰਦ।
ਹਾਂ ਚੰਦ, ਜਿਹੜਾ ਤੂੰ ਕਹਿੰਦਾ ਸੀ ਫੁੱਲ ਵਰਗੀ ਆ ਜਮਾ।
ਆ
ਆ ਕੀ ਕੀ ਪੁੱਛਦਾ ਜਮਾ, ਮੂੰਹ ਤਾਂ ਤੇਰਾ ਹੈਗਾ ਜਿਵੇਂ ਬੱਕਰੀ ਦੇ ਭਿੰਡਾਂ ਲੈਣੀਆਂ ਹੁੰਦੀਆਂ ਨੇ।
ਹਾਂ, ਕਰ ਲਾ ਝੇਡਾਂ, ਕਰ ਲਾ ਝੇਡਾਂ।
ਹੂੰ ਗੱਲ ਕਰ ਤੈਨੂੰ ਹੈ, ਤੈਨੂੰ ਐ ਲਿਆਤੀ ਭਾਈ ਜਮਾ, ਉਹ ਕਿਹੜੀ ਕਹਿੰਦੇ ਹੁੰਦੇ ਨੇ ਉਹ।
ਉਹ ਕਟਰੀਨਾ ਕੈਫ।
ਹਾਂ, ਬਸ ਤੂੰ ਕੀ ਪੁੱਛਦਾ, ਤੇਰਾ ਘਰ ਵਸਦਾ ਹੋ ਜੂ। ਹੂੰ
ਰੋਟੀ ਪੱਕਦੀ ਕਰਦੀ ਭਾਬੀ ਦਿਓਰ ਕੁਆਰੇ, ਉਹ ਗੱਲ ਹੋ ਗਈ ਹੈ
ਹਾਂ, ਉਹ ਹੋ ਗਈ ਗੱਲ ਜਮਾ ਪੱਕੀ।
ਯਾਰ। ਭਾਗ
ਲਾਤੇ ਕੋਕੇ ਲਾਤੇ ਆਪਾਂ। ਤੇਰੀ ਫੋਟੋ ਦੇਖ ਕੇ ਭਾਈ ਮਿਲਾਤੇ ਬੰਦੇ ਮੈਂ ਉਹ, ਪਰ ਐ ਮੈਨੂੰ ਐ ਡਰ ਲੱਗਦਾ ਵੀ ਕਿਤੇ ਆਪਾਂ ਜਦੇ ਗਏ ਕਿਤੇ ਹੋਰ ਨਾ ਸਿਆਪਾ ਖੜਾ ਹੋ ਜੇ, ਉਹਦੇ ਨਾ ਮੁੱਕਰ ਜਾਣ।
ਠੀਕ ਹੈ। ਨਾ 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 ਨਾ, ਉਹ ਉਹਦੇ ਨਹੀਂ,
ਆ ਮੂੰਹ ਸਿਰ ਤੇ ਨਾਲੇ ਕਲਪ ਜੀ ਲਾ ਲਈ, ਨਾਲੇ ਉਹ ਸਲੇਸੀਅਰ ਫਲੇਸੀਅਰ ਜੇ ਕੀ ਹੁੰਦਾ ਉਹ ਕਰਾ ਲਈ,
ਉਹ ਤਾਂ ਦੂਜੀਆਂ ਅੰਗਰੇਜ਼ਣੀਆਂ ਕਰਾਉਂਦੇ ਜਾਂਦੇ ਯਾਰ,
ਸ਼ਕਲ ਸੋਹਣੀ ਹੋ ਜੂ ਥੋੜੀ ਜੀ।
ਉਹ ਕਰਾ ਲਾਂਗੇ।
ਪਾਰਟੀ ਹੋ ਗਈ ਭਾਈ ਤੇਰੀ।
ਹਾਂ ਪਾਰਟੀ ਹੱਕ ਪਾਰਟੀ ਦੇਵਾਂਗੇ।
ਹਾਂ ਦੇਖ ਭਾਈ, ਕੰਮ ਤਾਂ ਤੇਰਾ ਮੈਂ ਕਰਤਾ ਪੂਰਾ, ਸਿਰਾ ਲਾਤਾ ਤੇ
ਦਾਰੂ ਵੀ ਪੈਟਰੋਲ ਦਾ ਬਚਾ ਜਾਵਾ।
ਮੂੰਹ ਤੇਰਾ ਬਾਈ ਜਿਵੇਂ ਬੱਕਰੀ ਦੇ ਭਿੰਡੇ ਲੜੀਆਂ ਹੁੰਦੀਆਂ ਹੈਗਾ ਤੇਰਾ ਹੀ ਸੀਗਾ। ਧਰਮ ਨਾਲ ਮੈਂ ਬਹੁਤ ਮਿਹਨਤ ਨਾਲ ਕੰਮ ਕਰਿਆ ਤੇਰੇ।
ਮਜ਼ਾਕ ਨਾ, ਮਜ਼ਾਕ ਜਮੀ ਨਾ ਕਰ, ਮਜ਼ਾਕ ਨਾ ਕਰ, ਖੁਸ਼ੀ 'ਚ ਮਜ਼ਾਕ ਦਾ ਕੀ ਮਤਲਬ।
ਹੈਂ ਫਿਰ ਹੁਣ ਤੂੰ ਮੰਗਾ ਲਾ, ਕੱਚ ਨਾ ਛੱਡ ਹੁਣ।
ਮੰਗਾ ਲੈਂਦੇ ਆਪਾਂ। ਪਹਿਲਾਂ ਕੋਈ ਕਰਾਇਆ ਚੰਦ ਤੂੰ?
ਠੀਕ ਰਿਸ਼ਤੇ ਦੰਦਰਾ ਰਿਸ਼ਤੇ ਤੂੰ ਲੈ ਰਜਿਸਟਰ ਕੱਢਦਾ, ਮੈਂ ਤੈਨੂੰ ਦੱਸਦਾ।
ਹਾਂ, ਉਹ ਭੌਂ ਦੀ ਮੁਰਾਦਾ
ਇਹ ਲੈ ਗੱਲਾਂ ਕਿਹੜੀਆਂ ਕਰਦਾ, ਕੱਚੇ ਕੰਮ ਨਹੀਂ ਕਰਦੇ ਆਪਾਂ, ਕੱਚੇ ਕੰਮਾਂ ਵਾਲੇ ਨਹੀਂ ਹੈਗੇ।
ਪੀਏ ਬਣਿਆ ਫਿਰਦਾ।
ਪੌਣੇ ਸੈਂਤੀ ਰਿਸ਼ਤੇ ਕਰਾਤੇ, ਪੌਣੇ ਸੈਂਤੀ।
ਪੌਣੇ ਪੌਣੇ ਸੈਂਤੀ ਦਾ ਕੀ ਮਤਲਬ ਹੋਇਆ
ਉਹ ਇੱਕ ਫਿਰ ਨੰਦਾ ਤੋਂ ਭੱਜ ਗਈ ਸੀ ਨਾ, ਉਹ ਪੌਣੇ ਹੀ ਰਹਿ ਗਿਆ।
ਤੇਰੀ ਭੈਣ ਦਾ? ਆਪਣੇ ਵਾਲਾ ਤਾਂ ਨੀ ਕਦੇ ਕਰਦੇ ਕੰਮ।
ਨਾ ਨਾ, ਅ- ਆਪਣੇ ਵਾਲਾ ਕੰਮ ਐ ਨਹੀਂ ਹੁੰਦਾ। ਤੂੰ ਹੁਣ ਬਹਾਨਾ ਨਾ ਮਾਰ ਤੇ ਉਹ ਮੰਗਾ ਆਪਣੀ ਪਾਰਟੀ ਵਾਲਾ।
ਚੁੱਪ ਚੁੱਪ ਬੋਲ, ਮੈਂ ਨਾ ਮੰਗਾ ਲਿਓ ਤਾਂ।
ਹਾਂ।
ਓ ਸ਼ਿੰਦੇ।
ਹੈਲੋ, ਸਤਿ ਸ੍ਰੀ ਅਕਾਲ। ਫੋਨ ਬੜੇ ਦਿਨਾਂ ਬਾਅਦ ਲਾਇਆ ਅੱਜ ਹੈ ਤੂੰ। ਬਸ ਖੈਰ ਸੁੱਖ ਤਾਂ ਹੈ ਇੱਧਰ?
ਖੈਰ ਸੁੱਖੀ ਹੈ ਜਾਨੂ, ਬਸ ਪਿੰਡ ਦੇ ਲਾਗੇ ਬੰਬ ਡਿੱਗ ਗਿਆ ਸੀ।
ਓਹੋ, ਤੈਨੂੰ ਤਾਂ ਨਹੀਂ ਕੁਛ ਹੋਇਆ?
ਨਹੀਂ ਨਹੀਂ ਨਹੀਂ, ਮੈਨੂੰ ਕੁਛ ਨਹੀਂ ਹੋਇਆ।
ਘਰੇ ਠੀਕ ਹੈ ਸਾਰੇ?
ਸਾਡੇ ਪਿੰਡ
ਘਰੇ ਠੀਕ ਹੈ ਸਾਰੇ?
ਘਰ ਸਾਰੇ ਮੰਮੀ ਡੈਡੀ।
ਨਹੀਂ, ਮੈਂ ਆ ਜਾਨਾ ਗਾ ਫਿਰ, ਮੈਂ ਤੁਹਾਨੂੰ ਲੈ ਜਾਣਾ ਇੱਧਰ, ਲੈ ਜਾਨਾ ਗਾ ਹੈਂ।
ਪਰ ਮੰਮੀ ਡੈਡੀ ਨੂੰ ਤਾਂ ਪਤਾ ਨਹੀਂ ਜਾਨੂ ਇਹ ਗੱਲ ਬਾਰੇ।
ਚਿੱਕੂ ਨਹੀਂ ਪਤਾ ਮੰਮੀ ਡੈਡੀ ਹੋਰਾਂ, ਹੁਣ ਕੀ ਕਰੀਏ ਫਿਰ? ਤੂੰ ਇੱਥੇ ਮਰ ਜਾਏਗੀ ਹੈ, ਮੰਮੀ ਡੈਡੀ ਹੋਰਾਂ ਨੇ ਤਾਂ ਮਰਨਾ ਹੀ ਮਰਨਾ ਹੁਣ। ਨਾ ਹੈਲੋ,
ਹੈਲੋ।
ਪਾਣੀ ਤਾਂ ਪਹੁੰਚਦਾ ਤੁਹਾਡੇ ਕੋਲੇ?
ਨਾ ਜਾਨੂ।
ਪਾਣੀ ਬਿਨਾਂ ਕਿਵੇਂ ਸਾਰਦੇ ਹੋ?
ਪਾਣੀ ਬਿਨਾਂ ਬਸ ਕਰਦੇ ਆ, ਮਜਬੂਰੀ ਹੈ।
ਮੈਨੂੰ ਲੱਗਦਾ ਮੈਨੂੰ ਬਾਣ ਵੇਚਣਾ ਪਊਗਾ, ਮੈਂ ਹੈਲੀਕਾਪਟਰ ਲੈ ਕੇ ਪਾਣੀ ਲੈ ਕੇ ਨਾ ਆਇਆ ਇੱਧਰ।
ਆ ਜਾਓ ਜਾਨੂ।
ਨਾ ਆਪਣੇ ਮੁਲਕ ਅੱਜ ਤਾਂ ਜੰਗ ਲੱਗ ਰਹੀ ਹੈ ਤੇ ਤੂੰ ਮੇਰੇ ਨਾਲ ਪਿਆਰ ਪਾਈ ਬੈਠੀ ਐ।
ਇਸ਼ਕ ਅੰਨ੍ਹਾ ਹੁੰਦਾ ਜਾਨੂ।
ਇੰਨਾ ਵੀ ਇੰਨਾ ਨਹੀਂ ਹੋਣਾ ਚਾਹੀਦਾ। ਹੈਲੋ,
ਚਲੋ ਠੀਕ ਹੈ ਜਾਨੂ।
ਇੱਕ ਪਾਰੀ ਤਾਂ ਦੇ ਫਿਰ ਹੋਰ ਪਾਰੀ ਦੇ।
ਆ ਤੈਨੂੰ ਘੰਟਾ ਹੋ ਗਿਆ ਸੰਧਿਆ ਓਏ, ਤੂੰ ਅੱਗ ਬਣਾ ਰੱਖਿਆ ਕੰਮ ਹੈ ਮੇਰਾ ਪੂਰ ਨਹੀਂ ਚੜਿਆ, ਉਹ ਚੰਦ ਆ ਰਿਹਾ, ਤੈਨੂੰ ਨੀ ਪਤਾ, ਘੰਟਾ ਹੋ ਗਿਆ।
ਉਹ ਨਾ ਫਿਰ ਗੱਲ ਕਰਾਂਗੇ। ਚੰਦ ਆ ਰਿਹਾ, ਤੁਸੀਂ ਤਾਂ ਚੰਦ ਚੜਾਉਂਦੀ ਰਹਿੰਦੇ ਹੋ ਮਾਮਾ।
ਆ ਜਾ ਆ ਜਾ, ਦਿਖਾਉਣਾ ਜੰਗ ਮੈਂ।
ਉਧਰ ਪਾਕਿਸਤਾਨ ਨਾਲ ਜੰਗ ਲੱਗ ਰਹੀ ਆ, ਸੋਨੂੰ ਵਿਆਹਾਂ ਦੀ ਪਈ ਆ ਇੱਥੇ।
ਆ ਜਾ, ਜੰਗ ਮੈਂ ਤੈਨੂੰ ਦਿਖਾਉਣਾਗਾ।
ਮੈਂ ਤਾਂ ਪਾਕਿਸਤਾਨ ਪਾਣੀ ਲੈ ਕੇ ਜਾਣਾ।
ਨਾ ਤੂੰ ਤਾਂ ਮਤਲਬ ਜੰਗ ਲੜੀ ਜਾਂਦਾ ਸੀ ਨਾ।
ਕੰਮ ਕੀ ਸੀ ਮਾਮਾ?
ਕੰਮ ਉਹ ਤੈਨੂੰ ਸਮਾਨ ਲਿਆ ਚੱਕ ਕੇ ਅਲਮਾਰੀ ਚ ਪਿਆ ਗਾ, ਤੇ ਉਹਨੂੰ ਪੂਰ ਚੜ ਲੈਣ ਦੇ ਮੇਰਾ, ਫਿਰ ਕਰੀ ਚੱਲਿਓ ਜਿਹੜਾ ਤੁਸੀਂ ਜੰਗ।
ਆ ਹੁਣ ਬੜਾ ਹੋ ਗਿਆ, ਤੂੰ ਵਿਆਹ ਕਰਾਏਗਾ ਹੈ?
ਉਹ ਯਾਰ ਤੂੰ ਨਾ ਕੱਚੀਆਂ ਗੱਲਾਂ ਨੀ ਕਰ ਦਿੰਦੇ।
ਕਾਕਿਆ ਯਾਰ, ਇੰਨਾ ਟਾਈਮ ਹੁੰਦਾ ਗਾ ਯਾਰ, ਮੰਗਾ ਲਾ ਉਹਨੂੰ।
ਓਏ ਆਉਂਦਾ ਵਾ, ਭੇਜਿਆ ਭਾਂਜੇ ਨੂੰ।
ਨਾਲੇ ਤੂੰ ਐ ਨਾ ਹੁਣ ਰਿਗਲ ਜਾ ਹੋ ਕੇ ਨਾ ਪਿਆ ਰਿਹਾ ਕਰ, ਮਾੜਾ ਮੋਟਾ ਨਾ ਐਂ ਸਰੀਰ ਨੂੰ ਬਣਾ ਬਣੂ ਕੇ ਰੱਖਿਆ ਕਰੋ ਯਾਰ ਤੁਸੀਂ ਜਮਾ।
ਉਹ ਮੈਂ ਦੇਖਣ ਦੀ ਸ਼ਕਲ ਦੇ ਰਿਗਲ ਆਵਾਂ, ਮੈਂ ਤਾਂ ਟੱਸਾਂ ਭਨੂੰ ਖੜੀ ਗਏ ਆ। ਆਸੇ ਟਰੈਕਟਰ ਦੀਆਂ ਕਹਣਾ, ਆਸੇ ਟਰੈਕਟਰ ਦੀਆਂ।
ਲੈ ਬੁੜਿਆ, ਪਹਿਲੇ ਤੋੜਦੀ ਹੈ ਜਮਾ।
ਆਹ
ਹਾ ਹਾ ਹਾ, ਦੇਖ ਮੰਨਦਾ ਚੰਦ
ਅੱਛਾ, ਦੂਸਰੀ ਜੀ ਪਾ ਕੇ ਰੱਖਦੇ ਆਂ ਹੈ।
ਐਂ ਆ, ਓਪਨ ਚੱਲਦਾ, ਓਪਨ
ਉਹ ਇਹਦਾ ਮੌਲਾ ਹੋ ਗਿਆ ਹੁਣ, ਇਹ ਤਾਂ ਉਮਰ
ਹੈ
ਓਪਨ
ਇਹਦਾ ਮੌਲਾ ਹੋ ਗਿਆ, ਇਹ ਤਾਂ ਉਮਰ ਲੰਘ ਗਈ। ਤੂੰ ਮੇਰੇ ਬਾਰੇ ਦੇਖ
ਤੇ ਭੌਂਕਦਾ ਭੌਂਕਦਾ ਯਾਰ ਇਹ।
ਨਾ। ਉਹ ਤਾਂ
ਇਹਨੇ ਮੈਂ ਮੇਰੀ ਭੈਣ ਨੂੰ ਵੀ ਆਖਿਆ ਸੀ ਵੀ ਇੱਥੇ ਤਾਂ ਚੰਦ ਪਹਿਲੀ ਹੀ ਚੜ੍ਹਨੋਂ ਹਟਦੇ, ਇੱਕ ਆਹ ਹੋਰ ਭੇਜਤਾ।
ਹੂੰ ਇਹ ਪਾਣ ਜਤਾਂ ਰੱਖ ਰੱਖਿਆ ਹੈ, ਤਾੜ
ਹਾਂ, ਉਰੇ ਆ ਇਹ, ਉਰੇ ਆ, ਮੇਰੇ ਕੋਲੇ ਆ।
ਉਹ ਮੈਨੂੰ ਇਹਦੀ ਰਾਖੀ ਤੇ ਭੇਜਿਆ ਇਹਦਾ ਵੀ, ਪਰ ਕੀ ਕਰਦੇ
ਦੇਖ ਲੈ,
ਤਾੜ ਕੇ ਰੱਖੀ ਜਾਂਦੇ, ਤਾੜ ਕੇ ਬਣ ਜੇ ਮੈਂ ਤੈਨੂੰ ਇਹਨਾਂ ਦੱਸਦਾ ਨਾ।
ਆਦਾ ਹੁਣੀ ਫੜਿਆ ਉੱਤੋਂ, ਉੱਤੋਂ ਫੜਿਆ, ਜੰਗ ਲੜੀ ਜਾਂਦਾ ਸੀਗਾ।
ਹੈ ਅੱਛਾ, ਆ ਜੰਗ ਚ ਹੋ ਰਹੇ ਸੀ ਮਸ਼ਹੂਰ।
ਹੂੰ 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 ਹੂੰ।
ਹੂੰ
ਉਹ ਗੱਲ ਆਇਆ ਤੇਰੀ ਪਾਕਿਸਤਾਨ ਚ ਚੱਲਦੀ ਆ ਤਾਂ ਇਹ ਗੱਲ, ਆਪਾਂ ਉਧਰੋਂ ਵਿਆਹ ਕਰਾਉਣਾ।
ਹਾਂ ਚੱਲਦੀ ਆ ਉਧਰਲੇ ਪਾਸੋਂ ਹੈ। ਅੱਛਾ, ਤਾਂ ਪਾਕਿਸਤਾਨ ਚ ਕਰਾਉਣਾ ਹੈ।
ਹਾਂ।
ਪਾਕਿਸਤਾਨ ਨਾਲ ਤਾਂ ਸ਼ੇਰ ਆਪਣੇ ਹੁਣ ਸੰਬੰਧ ਜੇ ਖਰਾਬ ਹੋ ਗਏ, ਪਹਿਲਾਂ ਤਾਂ ਬਹੁਤ ਚੱਲਦੀ ਸੀ ਉੱਥੇ, ਹੁਣ ਕੀ ਕੀਤਾ ਜਾਵੇ ਤੇਰਾ? ਨਾਲੇ ਤਾਂ ਐਂ ਵੀ ਤੂੰ ਮੈਨੂੰ ਫਸਾਏਂਗਾ।
ਹੂੰ
ਬਾਰਡਰ ਤੋਂ ਦੇਖ ਲੈ, ਉਹਨਾਂ ਨੇ ਭੱਜਣਾ ਨਹੀਂ ਦੇਣਾ, ਪਛਵਾੜੇ 'ਚ ਗੋਲੀ ਮਾਰ ਦੇਣੇ ਉਹ।
ਸੰਨ ਕੇ
ਹਿੱਲਿਆ ਨਹੀਂ ਜਾਣਾ।
ਉਹ ਸੱਚਾ ਪਿਆਰ ਹੈ, ਆਏ ਕੀ ਹੁੰਦਾ ਫਿਰ ਮਰ ਗਏ।
ਐ ਤੂੰ ਨਵਾਜ਼ ਸ਼ਰੀਫ ਦਾ ਨਾ ਪੀਏ ਨਹੀਂ ਹੈਗਾ ਵੀ ਸੱਚਾ ਪਿਆਰ ਹੈ ਤੇਰਾ।
ਹਾਂ,
ਤੂੰ ਮੇਰਾ ਪੂਰ ਚੜ ਲੈਣ ਦੇ ਵਿੱਚ ਨਾ ਮੂਤੋ, ਮੈਂ ਤੈਨੂੰ ਦੱਸਿਆ ਨਾ ਕੁੱਤੀ ਚ ਨਾ ਮੂਤੋ,
ਇਹਦੀ ਕਿਤੇ ਊਂ ਨਾ ਚਾਦਰ ਚੜ ਜੇ।
ਉਹੀ ਤਾਂ ਗੱਲ ਹੈ।
ਸ਼ੇਰਾ ਮਾਰ ਕੇ ਨਾ ਗੋਲੀ ਪਾਕਿਸਤਾਨੀ ਖਰਬੂਜੇ ਪਾੜ ਦੇਣਗੇ। ਗੱਲ ਸੁਣ ਲੈ।
ਨਾਲੇ ਚਾਰ ਥਾਂ ਤੋਂ ਖੂੰਜੇ ਨੂੰ ਖੂੰਜਾ।
ਹਾਂ,
ਡਾਕਟਰਾਂ ਦੀ ਵੀ ਨਾ ਸਮਝ ਤੋਂ ਬਾਹਰ ਹੋ ਜਾਂਦੇ ਆ ਵੀ ਤੋਪੇ ਕਿਹੜੇ ਪਾਸੋਂ ਲਾਉਣ ਲੱਗੀ ਆ। ਅੰਗਰੇਜ਼ੀ ਚ ਸਟੀਚਿੰਗ ਕਹਿੰਦੇ ਨੇ।
ਆਹ ਯਾਰ, ਆਹ ਕੱਲੀਆਂ ਦੋ ਫੜਾਤੀਆਂ ਤੁਸੀਂ ਲਿਆ ਕੇ ਯਾਰ।
ਉਹ ਗੱਲ ਸੁਣ, ਉਹਦਾ ਪਾਣੀ ਕੰਨੀ ਮਰੀ ਜਾਂਦੇ ਆ।
ਗਲਾਸ ਨਹੀਂ ਲੈਂਦਾ
ਗਲਾਸ ਮੈਂ ਰੱਖਦਾ, ਗਲਾਸ ਲੈ ਝੋਲੇ 'ਚ ਪਰਮਾਨੈਂਟ ਰੱਖਦੇ ਆ ਅਸੀਂ ਗਲਾਸ। ਐਡੀ ਕੀ ਗੱਲ ਆ, ਇਹ
ਦੇਖ
ਤੇਰੇ ਤਾਂ ਮੂੰਹ
ਕਿਹੜਾ ਕੋਈ ਪੌਣੇ ਸੈਂਤੀ ਐਵੇਂ ਨਹੀਂ ਕਰਾਏ। ਆ ਲੈ
ਤੇਰੇ ਤਾਂ ਮੂੰਹ ਮੂੰਹ 'ਚ ਹੀ ਪਾਣੀ ਆ ਜਾਂਦਾ ਉਹਦਾ ਦੇਖ ਕੇ ਮੈਨੂੰ ਐ ਲੱਗੇ ਜਾਂਦੇ ਸਾਹ
ਯਾਰ, ਜਦੋਂ ਬਣੀ ਐ ਇਹ ਖੁਸ਼ੀ 'ਚ ਬਣੀ ਨਹੀਂ ਤੇ ਫੇਰ
ਬਣੀ ਹੈ ਬਣੀ ਹੈ। ਇਹ ਬਣਦੀ ਤੁਪਕਿਆਂ ਨਾਲ ਤੇ ਅੰਦਰ ਜਾਂਦੀ ਹੈ ਗਲਾਸਾਂ ਨਾਲ ਉਹਦੇ ਹਿਸਾਬ ਨਾਲ।
ਜੰਗ ਵੀ ਮੇਰੇ ਸਾਲੇ ਦੀ ਇਹ ਲਾ ਕੇ ਲੜੀ ਜਾਂਦੀ ਐ, ਇਹ ਲਾ ਕੇ ਕਿਤੇ ਭੁਲੇਖੇ 'ਚ ਰਹਿ ਜੇ।
ਹਾਂ। ਜੰਗ ਜੰਗ ਦੀ ਗੱਲ ਵਾ, ਮੇਰਾ ਬਲੱਡ ਘਟ ਜਾਂਦਾ।
ਤੇਰਾ ਤਾਂ ਕੀ ਘਟ ਜਾਂਦਾ, ਪਾ ਲਈਏ ਫਿਰ
ਪਾਲਾ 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 ਦੇਖ ਕੇ ਭਾਈ ਦੂਰੀ ਵਾਰ ਕੱਢੀ ਆ, ਲੀਹ ਪਾਉਂਦੀ ਤੁਰੀ ਜਾਊ ਤਾਂ।
ਇਹ।
ਦੇਖ, ਇਹ ਤਾਂ ਨਾ ਕੜਮਾ ਹੈਗਾ ਤਾਇਆ ਆ, ਹੁਣ ਇਹਦਾ ਵਿਆਹ ਹੋਣ ਲੱਗਿਆ, ਲੈ ਜੰਗ ਹੀ ਕਰਾਤੀ ਇਹਦੇ ਵਿਆਹ ਨੇ।
ਹੂੰ
ਬੰਦਾ ਕੜਮਾ ਬੰਦਾ ਇਹ, ਪੁੱਛ ਹੀ
ਜੰਗ ਛੇੜਤੀ ਹੈ।
ਉਹ ਤੈਨੂੰ ਮੈਂ ਇੱਥੋਂ ਦੱਸ ਦੂੰ, ਮੈਂ ਤੈਨੂੰ ਦੱਸਾਂ
ਨਾ।
ਇਹ ਤਾਂ ਬਾਈ ਪਹਿਲਾਂ ਪਹਿਲੀ ਲੈ ਆਵਾਂਗੇ ਆਪਾਂ, ਤੂੰ ਬੇਫਿਕਰ ਹੋ ਜਾ ਤੂੰ।
ਇਹਦੇ ਮਗਰ ਨਾ ਲੱਗ ਜੀ।
ਹਾਂ
ਕੱਲ ਦਾ ਚੀਚਲਾ ਇਹ ਸਿਵਿਆ ਜੱਦ ਪਾਉਣ ਨੂੰ ਫਿਰਦਾ।
ਅੱਛਾ,
ਹਾਂ, ਇਹਨੂੰ ਤਾਂ ਹੁਣ ਨਾ ਲਿਆ ਮੈਂ। ਉਹ ਕਿਹੜੀ ਐ?
ਬਾਲੀ ਪਤੰਦਰਾ ਆ ਲੈ।
ਗੋਰੀ ਨਗੌਰੀ।
ਅੱਛਾ
ਮੈਂ ਤਾਂ ਲਾ ਰੱਖਿਆ ਸੀਗਾ ਪਿਛਲੇ ਵਾਰ, ਮੈਂ ਜਾਣ ਕੇ ਨਹੀਂ ਦੱਸਿਆ ਤੈਨੂੰ।
ਮਸਾਇਲ ਨਾ ਨਾਲੇ ਐ ਲੋਕੇਸ਼ਨ ਲਾਉਂਦੇ ਆ, ਕਮਰੇ ਦੇ ਵਿੱਚ ਆ ਕੇ ਵੱਜੂ ਜਮਾ।
ਚੱਲ ਫਿਰ ਲਾ ਮਜਾਇਲ ਹਨਾ। ਲਾਈਟਾਂ ਕਹਿੰਦੇ ਬੰਦ ਰੱਖੋ ਯਾਰ। ਹੂੰ
ਓਏ ਇਹ ਨਹੀਂ ਡਰਦਾ, ਇਹਨੂੰ ਸੁਰਤ ਹੀ ਨਹੀਂ ਹੁੰਦੀ ਹੱਥ ਨੇ।
ਅੱਛਾ, ਸਾਰੀਆਂ ਚੱਲਦੀਆਂ ਨੇ।
ਹੋਰ ਤੇਰੇ ਨਾਲ ਰਹਿ ਤਾਂ ਤੇਰੇ ਜਾਂਦੀ ਆ।
ਬੜਾ ਯਾਰ ਬੜਾ ਭਾਈ, ਬਹੁਤ ਲੈਚੀਆਂ ਲੂਚੀਆਂ ਪਾਈਆਂ ਹੋਈਆਂ ਨੇ, ਮੰਨਣ ਵਾਲੀ ਹੈ ਗੱਲ ਹਨਾ।
ਪੀਣ ਚ ਸਵਾਦ ਹੈ ਭਾਈ। ਮੈਂ ਕਿਹਾ ਤੂੰ ਕੀ ਕਹਿਣਾ, ਪੰਜ ਹਜ਼ਾਰ ਦਾ ਸਮਾਨ ਤੁਹਾਨੂੰ ਤਾਂ ਅਲਮਾਰੀ ਚ ਲਿਆ ਸੀ ਨਾ ਇਹ।
ਅੱਛਾ ਕਿ
ਹਾਂ ਹਾਂ ਹਾਂ, ਚੌਰਿਆ ਆਪ ਤਾਂ ਪੀ ਆ, ਤੈਨੂੰ ਤਾਂ ਦੇ ਦੇ।
ਬਸ ਫਿਰ।
ਉਹ ਤਾਇਆ ਹੁਣ ਤਾਂ ਲਾ ਕੇ ਹਟਿਆ, ਦੋ ਮਿੰਟ ਬਾਅਦ ਤਾਇਆ ਤਾਇਆ ਕਹਿ ਦੇਣਾ, ਨਾਲੇ ਮੈਂ ਤੇਰਾ ਤਾਇਆ ਨਹੀਂ ਲੱਗਦਾ।
ਤਾਇਆ ਨਹੀਂ ਲੱਗਦਾ ਤੇਰਾ, ਮਾਮਾ ਲੱਗਦਾ ਤੇਰਾ।
ਉਹ ਆਏ ਨਾ ਮਾੜੀ ਮੋਟੀ ਨਾ ਤੁਹਾਨੂੰ ਕੀ ਹੋਣਾਗਾ ਪਤਾ ਠੀਕ ਆ।
ਉਹ ਕੁੜੀ ਐਡੀ ਕੁ ਹੁੰਦੀ ਸੀਗੀ, ਤੇਰੀ ਮਾਂ ਸੀਗੀ ਜਿਹੜੀ, ਅਸੀਂ ਇਕੱਠੇ ਰਹਿੰਦੇ ਰਹੇ ਹਾਂ ਸਾਰੇ। ਆ ਬੜਾ ਯਾਰ ਤੁਸੀਂ
ਓਏ
ਚੱਲ ਮਾਮਾ ਬਣ ਕੇ
ਪਤੰਦਰੋਂ ਮੈਨੂੰ
ਮਾਮਾ ਲੱਗਦਾ।
ਕਰਾ ਦੇ ਫਿਰ, ਮੈਂ ਤੇਰੇ ਪੈਰ ਫੜਦਾ,
ਹੈਂ।
ਓਏ ਤੂੰ ਨਾ ਓਏ ਇਹਦੇ ਮਗਰ ਨਾ ਲੱਗ ਜੀ, ਮੈਂ ਤੈਨੂੰ ਦੱਸਾਂ।
ਮੇਰਾ ਕਰਾ ਦੇ।
ਉਹ ਕਾਕਾ ਸਿਆਂ ਕਰਾ ਦਿੰਨੇ ਆ ਯਾਰ। ਦੇਖ ਪੌਣੇ ਸੈਂਤੀ, ਪੌਣੇ ਅਠੱਤੀ ਤਾਂ ਹੋ ਗਏ, ਪੌਣੇ ਉਨਤਾਲੀ ਕਰ ਦਾਂਗੇ।
ਤੂੰ ਪਹਿਲਾਂ ਇੱਕ ਪਾਸੇ ਹੋ ਜਾ, ਦੋ ਨਾ ਦੋ ਨਹੀਂ, ਇੱਕ ਇੱਕ ਪਾਸੇ ਰਹਿ ਪਹਿਲਾਂ।
ਤੇਰਾ ਤਾਂ ਹੋ ਗਿਆ ਹੁਣ ਕੰਮ, ਤੇਰਾ ਕੀ।
ਉਹ ਪਹਿਲਾਂ ਜੇ ਇਹਦੀ ਮਾਮੀ ਆਜੂ ਤਾਂ ਘਰ ਤਾਂ ਸਾਂਭ ਲੂ।
ਉਹ ਪਹਿਲਾਂ ਮਾਮੀ ਲਿਆ ਕੇ ਫੇਰ ਹੀ ਪਾਣੀ ਮਰਵਾਊਂ ਇਹ ਤੋਂ ਮੈਂ, ਫੇਰ ਹੀ ਮਰਵਾਊਂ, ਪਹਿਲਾਂ ਮਾਮੀ ਆਊਗੀ ਜੇ ਫੁੱਲ ਵਰਗੀ।
ਹਾਂ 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 ਬਸ ਠੀਕ ਹੈ ਠੀਕ ਹੈ ਠੀਕ ਹਾਂ।
ਹੈਂ, ਠੀਕ ਨਹੀਂ ਗੱਲ? ਹੂੰ
ਪਹਿਲਾਂ ਚੰਦ ਇੱਧਰ ਚੜਾ।
ਨਹੀਂ ਉਹ ਤਾਂ ਫਿਰ ਦੁੱਧ ਚਾਹ ਜੇ ਡਿੱਗ ਪੈਂਦੀ ਹੈ, ਮੱਖੀ ਡਿੱਗ ਪੂ ਜਿਵੇਂ ਉਹ ਹੋ ਜੂ ਕੰਮ।
ਉਹ ਨਹੀਂ ਹੁੰਦਾ ਸ਼ੇਰਾ, ਐਡੀ ਕਾਹਲੀ ਨਾ ਕਰ, ਤੱਤਾ ਨਹੀਂ ਲੱਕੀਦਾ ਹੁੰਦਾ, ਜੀਭ ਮੱਚ ਜਾਂਦੀ ਹੈ ਜ਼ਿਆਦਾ ਤੱਤੇ ਲੱਕੇ ਨਾਲ।
ਤੇਰੀ ਫੋਟੋ ਦੇਖ ਕੇ ਭਾਈ ਮਿਲਾਤੇ ਬੰਦੇ ਮੈਂ ਉਹ।
ਠੀਕ ਹੈ।
ਪਰ ਐ ਮੈਨੂੰ ਐ ਡਰ ਲੱਗਦਾ ਵੀ ਕਿਤੇ ਆਪਾਂ ਕਿਤੇ ਗਏ ਕਿਤੇ ਹੋਰ ਨਾ ਸਿਆਪਾ ਖੜਾ ਹੋ ਜੇ, ਉਹਦੇ ਨਾ ਮੁੱਕਰ ਜਾਣ।
ਨਾ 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 ਨਾ, ਉਹ ਉਹਦੇ ਨਹੀਂ।
ਆ ਮੂੰਹ ਸਿਰ ਤੇ ਨਾਲੇ ਕਲਸੀ ਲਾ ਲਈ, ਨਾਲੇ ਉਹ ਸਲੇਸੀਅਰ ਫਲੇਸੀਅਰ ਜੇ ਕੀ ਹੁੰਦਾ ਉਹ ਕਰਾ ਲਈ।
ਇਹਦਾ ਰਿਸ਼ਤਾ ਹੁੰਦਾ, ਜਾ ਕੇ ਦੱਸਦਾ ਚਾਚੇ ਨੂੰ ਇਹਦਾ ਰਿਸ਼ਤਾ, ਉਹ ਵੀ ਸਾਡੇ ਹੁੰਦੇ।
ਉਹ ਤਾਂ ਦੂਜੀ ਆ ਅੰਗਰੇਜ਼ਣ।
ਜਾ ਕੇ ਦੱਸਦਾ ਚਾਚੇ ਨੂੰ ਵੀ ਇਹ ਤਾਂ ਕਰੂਗਾ ਡਾਵਾ। ਓਏ ਚਾਚਾ,
ਕਿਵੇਂ ਸਾਹੋਂ ਸਾਹੀ ਹੋਏ ਉਹਨੇ? ਉਹ ਕੀ ਹੋ ਗਿਆ?
ਚਾਚਾ, ਉਹੀ ਹੋ ਗਿਆ।
ਕੀ ਹੋ ਗਿਆ?
ਉਹੀ ਕੰਮ ਹੋ ਗਿਆ ਜਿਹੜਾ ਡਰਦੀ ਸੀ।
ਕੀ ਹੋ ਗਿਆ, ਦੱਸ ਤਾਂ ਦਿਓ ਪਤੰਦਰੋ।
ਚੰਦ ਨੇ ਚੰਦ ਜਿਹੜਾ ਤਾ ਹਾਂ, ਉਹਦਾ ਰਿਸ਼ਤਾ ਕਰਾਤਾ।
ਆ ਕਿਵੇਂ ਓਏ? ਕਾਕੇ ਦਾ?
ਹਾਂ,
ਉਹ ਭੈਣ ਦੇ ਯਾਰੋ, ਕੰਮ ਤਾਂ ਉਹੀ ਹੋ ਗਿਆ ਜੀ ਤੋਂ ਡਰਦੇ ਸੀ। ਉਹ ਤਾਂ ਘੋੜੀ ਚੜ ਜੂਗਾ ਤੇ ਹੁਣ ਮੈਂ ਤਾਂ ਫਿਰ ਰਹਿ ਗਿਆ ਯਾਰ।
ਕਾਕਾ ਦਾ ਮੇਰੇ ਵਾਲਾ ਕਾਕਾ ਬਣੂ ਹੁਣ।
ਹੁਣ ਫਿਰ ਕੀ ਕਰੀਏ, ਕੀ ਜੁਗਤ ਲਾਈਏ? ਕੋਈ ਜੁਗਤ ਲਾਉਣੀ ਪਊ, ਐ ਕੰਮ ਆਪਾਂ ਸਿਰੇ ਚੜਨ ਨਹੀਂ ਦੇਣਾ ਉਹ।
ਕਾਕਾ ਦਾ ਨੱਚ ਵਿਆਹ ਵਾਲਾ ਕਾਕਾ ਬਣ ਜਾ ਓਏ।
ਉਹ ਤੁਹਾਨੂੰ ਕੋਈ ਭੁਲੇਖਾ ਨਾ ਪੈ ਗਿਆ ਹੋਵੇ।
ਤੈਨੂੰ ਸਾਨੂੰ ਭੁਲੇਖਾ ਨੀ ਹੈਗਾ, ਤੈਨੂੰ ਹੀ ਭੁਲੇਖਾ ਹੈਗਾ। ਜਿਹੜੇ ਉਹਨਾਂ ਦੇ ਪੌੜੀਆਂ ਨਹੀਂ ਹੈਗੀਆਂ, ਉੱਥੇ ਕੰਨ ਨਾਲ ਕੰਧਾਂ ਲਾ ਕੇ ਸੁਣ ਕੇ ਆਵਾਂਗੇ।
ਹਾਂ, ਤੂੰ ਆਪ ਦੇਖਿਆ ਸੀ ਚੰਦ ਉਤਰਦੇ ਹੁੰਦਾ ਏ?
ਹਾਂ, ਚੰਦ ਉਹਦਾ ਕਾਕਾ ਤੇ ਉਹਦਾ ਭਾਣਜਾ ਗਾ, ਭਾਂਜੀ ਉਹ ਉਹ ਭਾਣਜਾ ਤਾਂ ਐ ਬੈਠਾ ਹੀ ਪੈਰਾਂ 'ਚ।
ਹਾਂ ਹਾਂ ਹਾਂ।
ਚੰਦ ਚੰਦ ਬੈਠ, ਕਾਕਾ ਮਤਲਬ ਕਾਕਾ ਮਤਲਬ ਦਾ ਪਿਆ ਸੀ, ਪਤਾ ਨੀ ਉਹ ਵੀ ਬੈਠਾ ਸੀਗਾ।
ਮੈਂ ਤਾਂ ਮੇਰੇ ਕੋਲ ਸਹੇਲੀ ਕੋਲੇ ਜਾਣਾ ਹੈ।
ਸ਼ਰਮ ਕਰ ਓਏ ਚਾਚੇ, ਇਹਨੇ ਵੀ ਸਹੇਲੀ ਬਣਾ ਰੱਖੀ ਜਵਾਕ ਜੀ ਨੇ।
ਉਹ ਫਿਰ ਹੁਣ ਕਰੀਏ ਕੀ, ਕਰਮਾਂ 'ਚ ਹੈ ਹੀ ਨਹੀਂ ਕੋਈ।
ਆਪੀ ਰਹਿ ਗਈ ਯਾਰ ਤੂੰ। ਯਾਰ ਚਾਚੇ, ਪਿੰਡ ਦਾ ਨਾਮ ਹੀ ਨਹੀਂ ਯਾਦ ਆਉਂਦਾ ਮੇਰੇ ਤਾਂ।
ਦੱਸ ਨਾ ਯਾਰ ਪਿੰਡ ਦਾ ਨਾਂ, ਕੋਈ ਨਾਂ ਤਾਂ ਲਿਆ ਹੀ ਹੋਣਾ ਉਹਨਾਂ ਨੇ ਵੀ ਕਿਹੜੇ ਪਿੰਡ ਦੀ ਕੁੜੀ ਐ।
ਹੋਰ ਹੀ ਸੀ ਯਾਰ। ਹਾਂ, ਉਚੇਰੀਆਂ।
ਓਏ ਕੁਚੇਰੀਆਂ ਹੋਊਗਾ ਬੱਚਾ ਉਚੇਰੀਆਂ ਦਾ।
ਥੱਪੜ ਕਾਹਦਾ ਮਾਰਦਾ ਮੇਰਾ?
ਫਿਰ ਤੈਨੂੰ ਕੋਈ ਪਤਾ ਹੀ ਨਾ ਤਾਂ ਹੋਰ ਹੀ ਟੇ- ਟੇਢੇ ਵਿੰਗੇ ਨਾਲ ਲਈ ਜਾਂਦਾ ਤੂੰ।
ਇੱਕ ਤਾਂ ਤੈਨੂੰ ਮੈਂ ਦੱਸਿਆ ਵੀ ਉਹਦਾ ਰਿਸ਼ਤਾ ਹੁੰਦਾ, ਮੈਂ ਤੇਰਾ ਭਲਾ ਕਰਦਾ।
ਚੱਲ ਚੱਲ ਕੋਈ ਨਾ, ਤੂੰ ਤਾਂ ਭਤੀਜੇ ਗੁੱਸਾ।
ਤੂੰ ਕਾ ਕਰ ਚਾਚੇ, ਉਹਦਾ ਹਿੱਲਾ ਤੈਨੂੰ ਮੈਂ ਗੱਲ ਦੱਸਤੀ ਤੇ ਮੈਂ ਆਪਦੀ ਆੜੀ ਕੋਲੇ ਜਾ ਕੇ ਆਉਣਾ।
ਤੂੰ ਤਾੜੀ ਕੋਲੇ ਜਾਨਾ, ਮੈਨੂੰ ਤਾਂ ਬਿਪਤਾ 'ਚ ਪਾ ਗਿਆ ਨਾ। ਲੈ ਵੀ ਮਿੱਤਰਾ, ਰਿਸ਼ਤਾ ਤਾਂ ਮਕਰਾਉਣਾ ਪੈਣਾ। ਜਿਹਦਾ ਕੰਮ ਸਿਰੇ ਚੜ ਗਿਆ, ਮੇਰਾ ਤਾਂ ਨਹੀਂ ਹੋਣਾ। ਚੱਲ ਕੁਛ ਕਰੀਏ ਯਾਰ, ਚੱਲ।
ਆਏ ਨੀ ਭਾਂ ਉਹ ਮਰਵਾ ਦੇ ਭੈਣ ਦਾ ਛਿੰਦੇ, ਦੇਖਣਾ ਕੀ ਹੋ ਗਿਆ? ਉਹ ਘਰ ਡਿੱਗ ਪਿਆ ਭੈਣ ਦਾ।
ਉਹ ਮੈਂ ਰੂਮ ਨਾ ਕੁਛ ਹੋ ਗਿਆ ਹੋਵੇ।
ਉਹ ਖੜਾ ਹੋ ਜਾ ਤੂੰ ਤੂੰ ਦੇਖ ਲੈ ਬਾਹਰ ਅੱਗ ਮੱਚੀ ਜਾਂਦੀ ਐ।
ਉਹ ਤੂੰ ਨਿਕਲ ਬਾਹਰ, ਬਾਹਰ ਨਿਕਲਦੇ ਹੁੰਦੇ।
ਮੈਂ ਨਹੀਂ ਜਾਂਦਾ ਜਾਂਦਾ ਬਾਹਰ, ਮੇਰਾ ਭੈਣ ਦਿਨ ਧਰੇ ਹੋਏ ਨੇ ਪੱਕੇ। ਉਹ ਬਾਗ ਜਾ ਖਸਮਾ ਬਾਗ ਜਾ, ਦੇਖ ਲੈ।
ਨਾ, ਮੈਨੂੰ ਤਾਂ ਡਰ ਲੱਗਦਾ, ਮੈਨੂੰ ਤਾਂ ਡਰ ਹੈ ਮੇਰੀ ਮਸ਼ੂਕ ਨੂੰ ਨਾ ਕੁਛ ਹੋ ਗਿਆ ਹੋਵੇ। ਉਹ ਤਾਂ ਪਿੰਡ ਵੀ ਬਾਰਡਰ ਤੇ ਆ।
ਭੈਣ ਦੇ ਖਾਲ ਨੂੰ ਮੈਂ ਮਹਾਰਾਜ ਤੋਂ ਮਸ਼ੂਕ ਦੀ ਥੋੜੀ ਆ। ਉਹ ਖਸਮਾ ਮੇਰਾ ਨੇਪਰੇ ਚੜ ਜੀ, ਉਹ ਦੇਖ ਲੈ ਬਾਹਰ।
ਉਹ ਦੋਨੇ ਪਾਸੇ ਡੰਗ ਕੇ ਲਾਈਟ ਵੀ ਨਹੀਂ ਬੰਦ ਕਰੀ, ਮਿਸਾਲ ਅੰਦਰ ਹੀ ਮਾਰਨਗੇ ਅਗਲੇ।
ਉਹ ਬਾਗ ਜਾ ਤੂੰ ਅੰਦਰ, ਤੂੰ ਦੇਖ ਲੈ ਬਾਈ ਬਣ ਕੇ।
ਦੇਖ ਲੈ ਗੋਲੀ ਨਾ।
ਜਾ ਜਾ ਬਣ ਜਾ ਨਾ ਜਾਈ ਕਰਾਂ। ਉਹ ਦੇਖ ਲੈ ਅੱਗ ਜੀ ਮੱਚੀ ਜਾਂਦੀ ਐ। ਉਹਦਾ ਹੀ ਨਾ ਮੂੰਹ ਹੋਵੇ ਆਪਣੇ ਘਰ ਬਣੀ।
ਤੂੰ ਨਹੀਂ ਜਾਂਦੇ ਆ।
ਮੈਂ ਨਹੀਂ ਜਾਂਦਾ ਭਰਾਵਾ, ਮੈਂ ਨਹੀਂ ਜਾਂਦਾ।
ਉੱਤੋਂ ਤਾਂ ਲਾਈਟ ਵੀ ਚਲਾ ਰੱਖੀ, ਅੰਦਰ ਮਾਰਨਗੇ ਇਹ।
ਦੇਖ ਲੈ ਦੇਖ ਲੈ ਭਰਾ, ਮੈਨੂੰ ਨਹੀਂ ਪਤਾ।
ਤੂੰ ਮੇਰੇ ਲਗਵਾਏਗਾ ਵਿਸ਼ਵਾਨਾ ਮੇਰਾ ਉਹ ਤਾਂ ਬਲੈਕ ਆਊਟ ਕਰਿਆ ਹੋਇਆ ਸਰਕਾਰ ਨੇ, ਲਾਈਟ ਲਾਏ ਬਿਨਾਂ ਇਹਨੂੰ ਨੀਂਦ ਨਹੀਂ ਆਉਂਦੀ ਹੈ, ਮਰਵਾਊਗਾ ਇਹ ਤਾਂ ਬਾਹਰ ਤਾਂ। ਉਹ ਤੁਹਾਡੀ ਇੱਕ ਹੋਰ ਵੱਜਿਆ।